ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਮਨਵੀਰ ਬੁਟੀਕ, ਪਿੰਡ ਘੁੰਗਰਾਲੀ ਸਿੱਖਾਂ ਤੋਂ। ਸਭ ਤੋਂ ਪਹਿਲਾਂ ਮੇਰੀ ਤੁਹਾਨੂੰ ਰਿਕੁਐਸਟ ਆ, ਜੇ ਤੁਹਾਨੂੰ ਮੇਰੀ ਵੀਡੀਓਜ਼ ਪਸੰਦ ਆਉਂਦੀਆਂ ਨੇ ਤਾਂ ਪਲੀਜ਼ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰਿਓ ਤੇ ਸ਼ੇਅਰ ਕਰਿਓ। ਤੇ ਅੱਜ ਜਿਹੜੇ ਤੁਹਾਡੇ ਵਾਸਤੇ ਆਪਾਂ ਲੈ ਕੇ ਆਏ ਆ, ਇਹ ਸਾਰੇ ਪਾਰਟੀ ਵੇਅਰ ਸੂਟ ਨੇ। ਇਹ ਜਿਹੜੇ ਇਹਨਾਂ ਦੇ ਰੇਟ ਨੇ, ਉਹ ਬਾਜ਼ਾਰ ਨਾਲੋਂ ਬਹੁਤ ਜ਼ਿਆਦਾ ਘੱਟ ਹੋਣਗੇ। ਜੇ ਇਹਨਾਂ ਦੇ ਰੇਟ ਬਾਜ਼ਾਰ ਨਾਲੋਂ ਘੱਟ ਨੇ, ਤੁਸੀਂ ਇਹ ਨਾ ਸੋਚਿਓ ਵੀ ਇਹਨਾਂ ਦੀ ਕੁਆਲਿਟੀ ਮਾੜੀ ਹੋਊਗੀ। ਸੂਟ ਬਹੁਤ ਜ਼ਿਆਦਾ ਵਧੀਆ ਨੇ। ਇਹ ਦੇਖੋ, ਫਸਟ ਸੂਟ ਆਪਣਾ ਇਹ ਆ ਗਿਆ, ਔਰਗੈਂਜ਼ਾ ਦੀ ਸ਼ਰਟ, ਹੈਂਡ ਵਰਕ ਕੀਤਾ ਹੋਇਆ ਐਂਡ ਨਾਲ ਪੇਂਟ ਕੀਤਾ ਹੋਇਆ ਘੇਰੇ ਦੇ ਉੱਪਰ। ਨੈਕ ਤੇ ਵੀ ਸੇਮ ਆ। ਨੈਕ ਦੇਖੋ ਕਿੰਨਾ ਸੋਹਣਾ ਬਣਿਆ ਹੋਇਆ। ਤੇ ਇਹ ਆ ਗਈ ਇਹਦੀ ਬਾਟਮ, ਸਿਲਕ ਦੀ ਬਾਟਮ ਆ। ਤੇ ਜਿਹੜਾ ਇਹਦਾ ਦੁਪੱਟਾ, ਉਹ ਵੀ ਔਰਗੈਂਜ਼ਾ ਦਾ। ਦੇਖੋ ਕਿੰਨਾ ਸੋਹਣਾ ਦੁਪੱਟਾ ਇਹ ਬਣਿਆ ਹੋਇਆ, ਬਹੁਤ ਵਧੀਆ ਖੁੱਲਾ ਡੁੱਲਾ ਦੁਪੱਟਾ। ਜਿਹੜਾ ਇਹ ਸੂਟ ਆ, ਇਹ ਤੁਹਾਨੂੰ ਮਿਲੂਗਾ 1700 ਰੁਪਏ ਦੀ ਰੇਂਜ ਦੇ ਵਿੱਚ। ਜਿਹੜਾ ਨੈਕਸਟ ਸੂਟ ਆ, ਇਹ ਆ ਗਿਆ ਮਸਲੀਨ ਦੇ ਉੱਪਰ। ਇਹ ਦੇਖੋ, ਇਹ ਘੇਰਾ, ਉੱਪਰ ਆ ਗਿਆ ਇਹਦੇ ਪ੍ਰਿੰਟ ਔਰ ਇਹ ਇਹਦੀਆਂ ਸਲੀਵਸ ਬਣੀਆਂ ਹੋਈਆਂ ਨੇ। ਇਹਦੀ ਜਿਹੜੀ ਬਾਟਮ ਆ, ਉਹ ਇਸ ਤਰ੍ਹਾਂ ਦੀ ਆਏਗੀ। ਜਿਹੜਾ ਇਹਦਾ ਦੁਪੱਟਾ, ਉਹ ਵੀ ਮਸਲੀਨ ਦਾ। ਦੇਖੋ ਕਿੰਨਾ ਸੋਹਣਾ ਦੁਪੱਟਾ, ਜਿਓਮੈਟ੍ਰੀਕਲ ਪ੍ਰਿੰਟ ਬਣਿਆ ਹੋਇਆ। ਜਿਹੜਾ ਸੂਟ ਆ, ਇਹ ਵੀ 1700 ਰੁਪਏ ਦੀ ਰੇਂਜ ਦੇ ਵਿੱਚ। ਨੈਕਸਟ ਜਿਹੜਾ ਸੂਟ ਆ, ਇਹ ਵੀ ਮਸਲੀਨ ਦੇ ਉੱਪਰ ਆ। ਦੇਖੋ, ਪ੍ਰਿੰਟ ਦੇ ਉੱਪਰ, ਪ੍ਰਿੰਟ ਨੂੰ ਹਾਈਲਾਈਟ ਕੀਤਾ ਹੋਇਆ ਹੈਂਡ ਵਰਕ ਦੇ ਨਾਲ। ਪਾਰਟੀ ਵੇਅਰ ਸੂਟ ਆ ਇਹ। ਜਿਹੜੀ ਇਹਦੀ ਬਾਟਮ ਆ, ਉਹ ਵੀ ਮਸਲੀਨ ਦੀ ਆ, 3 ਮੀਟਰ ਦੀ ਬਾਟਮ ਹੋਏਗੀ ਇਹਦੀ। ਔਰ ਇਹ ਆ ਗਿਆ ਇਹਦਾ ਦੁਪੱਟਾ। ਜਿਹੜਾ ਇਹ ਸੂਟ ਆ, ਇਹ ਤੁਹਾਨੂੰ ਮਿਲੂਗਾ 2000 ਰੁਪਏ ਦੀ ਰੇਂਜ ਦੇ ਵਿੱਚ। ਪੂਰਾ 2.5 ਮੀਟਰ ਦਾ ਦੁਪੱਟਾ ਹੋਊਗਾ ਇਹਦਾ। ਬਹੁਤ ਜ਼ਿਆਦਾ ਸੋਹਣਾ ਸੂਟ ਆ ਇਹ ਵੀ। 2000 ਰੁਪਏ ਰੇਂਜ ਹੈ ਇਹਦੀ ਸੂਟ ਦੀ। ਨੈਕਸਟ ਜਿਹੜਾ ਸੂਟ ਆ, ਇਹ ਵੀ ਔਰਗੈਂਜ਼ਾ ਤੇ ਆਊਗਾ।
ਨੈਕ ਹੈਂਡ ਵਰਕ ਦਾ ਬਣਿਆ ਹੋਇਆ ਔਰ ਪੈਨਲਸ ਬਣੇ ਹੋਏ ਨੇ, ਵਿੱਚ ਵਿੱਚ ਬੂਟੀ ਆ। ਔਰ ਇਹ ਆ ਗਈਆਂ ਇਹਦੀਆਂ ਸਲੀਵਸ। ਇਹ ਇਹਦੀ ਆ ਗਈ ਬਾਟਮ, ਬਾਟਮ ਤੇ ਵੀ ਵਰਕ ਆ, ਇਹ ਦੇਖੋ। ਤੇ ਇਹ ਆ ਗਿਆ ਇਹਦਾ ਔਰਗੈਂਜ਼ਾ ਦਾ ਦੁਪੱਟਾ। ਦੇਖੋ ਕਿੰਨਾ ਸੋਹਣਾ ਦੁਪੱਟਾ। ਦੁਪੱਟਾ ਹੈਗਾ ਵੀ ਪੂਰਾ 2.5 ਮੀਟਰ ਦਾ ਹੈ। ਜਿਹੜਾ ਇਹ ਸੂਟ ਆ, ਇਹ ਤੁਹਾਨੂੰ ਮਿਲੂਗਾ 2000 ਰੁਪਏ ਦੀ ਰੇਂਜ ਦੇ ਵਿੱਚ। ਜਿਹੜਾ ਨੈਕਸਟ ਸੂਟ ਆ, ਇਹ ਹੈਗਾ ਕਬੀਰ ਦਾ, ਪਿਓਰ ਕਰੇਪ ਦਾ ਸੂਟ ਆ ਇਹ। ਦੇਖੋ ਨੈਕ ਔਰ ਪੈਨਲਸ ਬਣੇ ਹੋਏ ਨੇ। ਘੇਰਾ ਆ ਗਿਆ, ਘੇਰੇ ਦੇ ਪਿੱਛੇ ਵੀ ਇਹ ਵਾਲਾ ਪ੍ਰਿੰਟ ਆ ਗਿਆ। ਇਹ ਜਿਹੜਾ ਸੂਟ ਆ ਆਲ ਓਵਰ ਆ। ਇਹ ਆ ਗਿਆ ਇਹਦਾ ਦੁਪੱਟਾ, ਦੇਖੋ ਡਿਜ਼ਾਈਨਰ ਦੁਪੱਟਾ, ਸ਼ਰਟ ਵਾਲੇ ਸਾਰੇ ਰੰਗ ਨੇ ਦੁਪੱਟੇ ਦੇ ਵਿੱਚ। ਜਿਹੜਾ ਇਹ ਸੂਟ ਆ, ਇਹ ਤੁਹਾਨੂੰ ਮਿਲੂਗਾ 2500 ਰੁਪਏ ਦੀ ਰੇਂਜ ਦੇ ਵਿੱਚ। ਪੂਰਾ ਹੈਵੀ ਸੂਟ ਆ, ਪਾਰਟੀ ਵੀਅਰ। ਨੈਕਸਟ ਜਿਹੜਾ ਸੂਟ ਆ ਗਿਆ, ਇਹ ਹੈਗਾ, ਇਹ ਵੀ ਔਰਗੈਂਜ਼ਾ ਤੇ। ਇਹ ਦੇਖੋ, ਇਹਦਾ ਘੇਰਾ ਆ ਗਿਆ ਸੂਟ ਦਾ। ਇਹ ਆ ਗਈਆਂ ਇਹਦੀਆਂ ਸਲੀਵਸ ਔਰ ਇਹਦੀ ਬਾਟਮ ਤੇ ਵੀ ਵਰਕ ਆ। ਇਹ ਦੇਖੋ, ਇਹ ਬਾਟਮ ਦੇ ਉੱਪਰ ਇਹਦੇ ਵਰਕ ਆ। ਇਹ ਸੂਟ ਦੇ ਨਾਲ ਦੁਪੱਟਾ ਨਹੀਂ ਹੈਗਾ। ਜੇ ਤੁਸੀਂ ਸੂਟ ਬਾਈ ਕਰਨਾ ਚਾਹੁੰਦੇ ਹੋ ਤਾਂ ਇਹਦਾ ਪ੍ਰਾਈਸ ਹੈਗਾ ਸਿਰਫ 2200 ਰੁਪਏ। ਸਾਰੇ ਦੇ ਉੱਤੇ ਹੈਂਡ ਵਰਕ ਹੋਇਆ ਹੋਇਆ। 2200 ਰੁਪਏ ਦੇ ਵਿੱਚ ਤੁਸੀਂ ਇਹ ਸੂਟ ਬਾਈ ਕਰ ਸਕਦੇ ਹੋ। ਨੈਕਸਟ ਸੂਟ ਆ ਜਿਹੜਾ, ਇਹ ਹੈਗਾ ਮਸਲੀਨ ਦੇ ਉੱਪਰ। ਦੇਖੋ, ਪ੍ਰਿੰਟ ਨੂੰ ਹਾਈਲਾਈਟ ਕੀਤਾ ਹੋਇਆ। ਸੇਮ ਜਿਹੜਾ ਬਾਰਡਰ ਆ, ਐਜ਼ it is back ਤੇ ਬਣਿਆ ਹੋਇਆ। ਮਸਲੀਨ ਦੀ ਆ ਗਈ ਇਹਦੀ ਬਾਟਮ ਔਰ ਇਹ ਆ ਗਿਆ ਇਹਦਾ ਮਸਲੀਨ ਦਾ ਹੀ ਦੁਪੱਟਾ। ਦੇਖੋ, ਪੂਰਾ ਤੇ 2.5 ਮੀਟਰ ਦਾ ਦੁਪੱਟਾ ਹੋਊਗਾ ਇਹ। ਬਹੁਤ ਜ਼ਿਆਦਾ ਸੋਹਣਾ ਸੂਟ ਆ। ਇਹ ਸੂਟ ਵੀ ਤੁਹਾਨੂੰ ਮਿਲੂਗਾ 2000 ਰੁਪਏ ਦੀ ਰੇਂਜ ਦੇ ਵਿੱਚ। ਨੈਕਸਟ ਆ ਗਿਆ ਆਪਣਾ ਜਾਰਜੱਟ ਦੇ ਉੱਪਰ।
ਇਹ ਦੇਖੋ, ਇਹ ਸ਼ਰਟ ਆ ਗਈ, ਫਰੰਟ ਪੱਲਾ ਉੱਪਰ ਤੱਕ ਪੂਰਾ ਵਰਕ ਆ। ਜਿਹੜੀ ਇਹਦੀ ਬਾਟਮ ਆ, ਉਹ ਮਸਲੀਨ ਦੀ ਆ, ਪਲੇਨ। ਜਿਹੜਾ ਬੈਕ ਵਾਲਾ ਪੱਲਾ, ਉਹਦੇ ਉੱਪਰ ਵੀ ਪ੍ਰਿੰਟ ਆ। ਔਰ ਜਿਹੜਾ ਇਹਦਾ ਦੁਪੱਟਾ, ਉਹ ਵੀ ਹੈਗਾ ਜਾਰਜਟ ਦਾ। ਇਹ ਸੂਟ ਦਾ ਪ੍ਰਾਈਸ ਵੀ ਹੈਗਾ 2000 ਰੁਪਏ। ਅਗਰ ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਪਸੰਦ ਆ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਨੂੰ ਸੈਂਡ ਕਰ ਸਕਦੇ ਹੋ। ਇਹ ਸੂਟ ਤੁਹਾਡੇ ਘਰ ਤੱਕ ਪਹੁੰਚਣਗੇ। ਜਿਹੜੀ ਸ਼ਿਪਿੰਗ ਆ, ਉਹ ਐਕਸਟਰਾ ਹੋਏਗੀ। ਧੰਨਵਾਦ।